ਸਤਿ ਸ੍ਰੀ ਅਕਾਲ ਜੀ, mosam Punjab TV YouTube channel ਅਤੇ ਫੇਸਬੁੱਕ ਆਈਡੀ ਤੇ ਤੁਹਾਡਾ ਸਵਾਗਤ ਹੈ। ਜੀ ਆਇਆਂ ਆਖਦੇ ਹਾਂ। ਦੋਸਤੋ, ਅੱਜ ਰਾਤ ਦੇ ਮੌਸਮ ਦੀ ਜਿਹੜੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਕਿ ਕਿਹੋ ਜਿਹਾ ਰਾਤ ਨੂੰ ਮੌਸਮ ਰਹੂਗਾ ਤੇ ਕੱਲ੍ਹ ਨੂੰ ਸਵੇਰ ਵੇਲੇ ਕਿੱਥੇ ਕਿੱਥੇ ਬੱਦਲਵਾਈ ਜਿਹੜੀ ਉਹ ਹੋ ਸਕਦੀ ਹੈ। ਸਭ ਤੋਂ ਪਹਿਲਾਂ ਆਪਾਂ ਜੋ ਇਮੇਜ ਹੈ ਰਡਾਰ ਦੀ ਉਹ ਦੇਖ ਪਾ ਰਹੇ ਹਾਂ ਕਿ ਜਿਹੜਾ ਇਸ ਸਮੇਂ ਇੱਧਰ ਹਿਮਾਚਲ ਵਾਲੀ ਸਾਈਡ ਇੱਕ ਸਿਸਟਮ ਹੈ ਇੱਧਰ ਪਹੁੰਚਿਆ ਹੋਇਆ ਅਤੇ ਇੱਕ ਛੋਟਾ ਜਿਹਾ ਸਿਸਟਮ ਇਸ ਏਰੀਏ ਦੇ ਵਿੱਚ ਪਹੁੰਚਿਆ ਹੋਇਆ ਜਿਹੜਾ ਫਿਰੋਜ਼ਪੁਰ ਵਾਲੇ ਏਰੀਏ ਨੂੰ ਕਵਰ ਕਰ ਰਿਹਾ, ਜਿਹਦੇ ਨਾਲ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦਿਨ ਵੇਲੇ ਦੁਪਹਿਰ ਤੋਂ ਬਾਅਦ ਦੇਰ ਸ਼ਾਮ ਨੂੰ ਦੇਖਣ ਨੂੰ ਮਿਲੀਆਂ ਅਤੇ ਉਸ ਤੋਂ ਬਾਅਦ ਇੱਕ ਛੋਟਾ ਜਿਹਾ ਸਿਸਟਮ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਆਪਾਂ ਕਹਿ ਸਕਦੇ ਹਾਂ ਫਿਰੋਜ਼ਪੁਰ ਦੇ ਉੱਪਰਲੇ ਪਾਸੇ ਤਰਨਤਾਰਨ ਸਾਹਿਬ ਦੇ ਕੋਲ, ਅਤੇ ਜਿਹਦੇ ਨਾਲ ਕੋਈ ਭਾਰੀ ਮੀਂਹ ਜਾਂ ਕੋਈ ਵੱਡਾ ਅਲਰਟ ਤਾਂ ਨਹੀਂ ਹੈਗਾ, ਅਤੇ ਪਰੰਤੂ ਮੀਂਹ ਦੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਆਪਾਂ ਨੂੰ ਜ਼ਰੂਰ ਦੇਖਣ ਨੂੰ ਮਿਲ ਰਹੀਆਂ ਨੇ ਟੁੱਟਵੇਂ ਰੂਪ ਦੇ ਵਿੱਚ, ਜਿਵੇਂ ਕਿ ਅੱਜ ਦੇਰ ਸ਼ਾਮ ਨੂੰ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਕਾਰਵਾਈਆਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲੀਆਂ ਨੇ। ਉਸੇ ਤਰ੍ਹਾਂ ਰਾਤ ਨੂੰ ਕਿਸੇ ਵੀ ਇਲਾਕੇ ਦੇ ਵਿੱਚ ਮੀਂਹ ਦੀ ਕਾਰਵਾਈ ਨਹੀਂ ਹੋਊਗੀ, ਸਿਰਫ ਬੱਦਲਵਾਈ ਇਹਨਾਂ ਇਲਾਕਿਆਂ ਦੇ ਵਿੱਚ, ਜਿਵੇਂ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਹੋ ਗਏ ਜਾਂ ਉਸ ਤੋਂ ਬਾਅਦ ਪੂਰਬੀ ਖੇਤਰ ਹੋ ਗਏ, ਕੁਝ ਪੁਆਧ ਦੇ ਖੇਤਰ ਜਿਵੇਂ ਹਿਮਾਚਲ ਦੇ ਇੱਧਰ ਨਾਲ ਵਾਲੇ ਪਹਾੜੀ ਏਰੀਏ ਦੇ ਵਿੱਚ, ਇਹਨਾਂ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਨਾ ਮਾਤਰ ਰੂਪ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਸਵੇਰ ਦੇ ਸਮੇਂ ਦੇਖਣ ਨੂੰ ਮਿਲ ਸਕਦੀਆਂ ਨੇ ਥੋੜ੍ਹੀਆਂ ਬਹੁਤ, ਪਰੰਤੂ ਕਿਸੇ ਵੀ ਇਲਾਕੇ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਨਹੀਂ ਹੈਗੀਆਂ। ਅਤੇ ਬਾਕੀ ਦੋਸਤੋ, ਬੱਦਲਵਾਈ ਹੈ ਜਿਹੜੀ ਸਵੇਰ ਦੇ ਸਮੇਂ ਉਹ ਜ਼ਰੂਰ ਬਣੀ ਰਹੂਗੀ, ਜਿਵੇਂ ਆਪਾਂ ਕਹਿ ਸਕਦੇ ਹਾਂ ਪਟਿਆਲੇ ਦੇ ਕੁਝ ਖੇਤਰ, ਸ੍ਰੀ ਫਤਿਹਗੜ੍ਹ ਸਾਹਿਬ, ਮੋਹਾਲੀ, ਰੋਪੜ, ਨੰਗਲ ਅਤੇ ਉਸ ਤੋਂ ਬਾਅਦ ਰੂਪਨਗਰ ਅਤੇ ਨਵਾਂਸ਼ਹਿਰ, ਹੁਸ਼ਿਆਰਪੁਰ, ਸ੍ਰੀ ਅਨੰਦਪੁਰ ਸਾਹਿਬ ਅਤੇ ਕੁਝ ਮਾਝੇ ਅਤੇ ਦੁਆਬੇ ਦੇ ਖੇਤਰ, ਜਿਵੇਂ ਆਪਾਂ ਕਹਿ ਸਕਦੇ ਹਾਂ ਪਠਾਨਕੋਟ, ਗੁਰਦਾਸਪੁਰ ਅਤੇ ਉਸ ਤੋਂ ਬਾਅਦ ਕੁਝ ਕੁ ਭਾਗ ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਜਿਨ੍ਹਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਹੋਊਗੀ, ਪਰੰਤੂ ਇਹਨਾਂ ਦਾ ਕੋਈ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਮੀਂਹ ਵਰਗੇ ਹਾਲਾਤ ਨਹੀਂ ਹੋਣਗੇ, ਸਿਰਫ ਬੱਦਲਾਂ ਦੀ ਆਵਾਜਾਈ ਬਣੀ ਰਹੂਗੀ ਅਤੇ ਥੋੜ੍ਹੀ ਜਿਹੀ ਠੰਡਕ ਮਹਿਸੂਸ ਜ਼ਰੂਰ ਹੋਊਗੀ, ਕਿਉਂਕਿ ਜੋ ਦਿਨ ਵੇਲੇ ਜਾਂ ਪਿਛਲੇ ਦਿਨਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ ਅਤੇ ਉਹ ਦੋ ਕੁ ਦਿਨ ਹੁਣ ਰਾਤ ਦੇ ਸਮੇਂ ਠੰਡਕ ਜ਼ਰੂਰ ਮਹਿਸੂਸ ਹੁੰਦੀ ਹੋਈ ਨਜ਼ਰ ਆਪਾਂ ਨੂੰ ਆਊਗੀ, ਜੇ ਤਾਪਮਾਨ ਦੇ ਵਿੱਚ ਗਿਰਾਵਟ ਵੀ ਦਰਜ ਕੀਤੀ ਜਾਊ 2 ਦਿਨ। ਅਤੇ ਉਸ ਤੋਂ ਬਾਅਦ ਜਿਉਂ-ਜਿਉਂ ਧੁੱਪਾਂ ਲੱਗਣਗੀਆਂ, ਜਿਵੇਂ ਕਿ ਆਪਾਂ ਪਹਿਲਾਂ ਵੀ ਦੱਸ ਚੁੱਕੇ ਕਿ ਦਿਨ ਦੇ ਤਾਪਮਾਨ ਜਿਹੜੇ ਉਹ ਫੇਰ ਵਧਣੇ ਸ਼ੁਰੂ ਹੋਣਗੇ, 35 ਤੋਂ 36 ਡਿਗਰੀ ਦੇ ਆਸ-ਪਾਸ ਪਹੁੰਚਣਗੇ ਦਿਨ ਦੇ ਜੋ ਤਾਪਮਾਨ ਨੇ, ਅਤੇ ਜੋ ਰਾਤ ਦੇ ਟੈਂਪਰੇਚਰ ਨੇ ਉਹ 20-22 ਸੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ 25 ਤੋਂ 26 ਜਾਂ 27 ਦੇ ਡਿਗਰੀ ਦੇ ਆਸ-ਪਾਸ ਜਿਹੜੇ ਪਹੁੰਚ ਜਾਣਗੇ। ਅਤੇ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਆ ਰਿਹਾ ਉਸ ਦੀ ਅਪਡੇਟ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜਾ ਸਿਸਟਮ ਹੈ ਉਹ ਆਉਣ ਵਾਲੇ ਦਿਨ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਹਾਂ ਤੁਹਾਨੂੰ ਸਿਸਟਮ ਹੈ ਜਿਹੜਾ ਪਹੁੰਚ ਸਕਦਾ ਅਤੇ ਉਹ ਬੰਗਾਲ ਦੀ ਖਾੜੀ ਦੇ ਕੋਲ ਜਿਹੜਾ ਸਿਸਟਮ ਹੈ ਪਹੁੰਚਿਆ ਹੋਇਆ ਅਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਇਹਨਾਂ ਇਲਾਕਿਆਂ ਦੇ ਵਿੱਚ ਪਹੁੰਚਿਆ ਹੋਇਆ। ਇੱਥੇ ਦੇਖ ਸਕਦੇ ਹੋ ਤੁਸੀਂ, ਇਹ ਪਹੁੰਚਿਆ ਹੋਇਆ, ਜਿਹਦਾ ਕਿ ਪ੍ਰਭਾਵ ਆਪਾਂ ਨੂੰ ਬਿਹਾਰ ਅਤੇ ਉਸ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਉਸ ਦੀਆਂ ਕੋਈ ਜ਼ਿਆਦਾ ਕਾਰਵਾਈਆਂ ਹਜੇ ਪੰਜਾਬ ਦੇ ਵਿੱਚ ਨਹੀਂ ਹੋਣਗੀਆਂ ਅਤੇ ਉਹਨਾਂ ਦਾ ਪ੍ਰਭਾਵ ਇਸ ਤਰ੍ਹਾਂ ਜ਼ਰੂਰ ਆਊਗਾ ਜਿਵੇਂ ਕਿ ਤੁਹਾਨੂੰ ਅਸੀਂ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਦੋਸਤੋ, ਜਿਵੇਂ ਕਿ ਇਸ ਤਰ੍ਹਾਂ ਇਹਨਾਂ ਦਾ ਪ੍ਰਭਾਵ ਆ ਜਿਹੜਾ ਇੱਥੇ ਤੱਕ ਸੀਮਤ ਰਹਿਣ ਦੀ ਸੰਭਾਵਨਾ ਜਿਹੜੀ ਜਾਪ ਰਹੀ ਹੈ। ਇੱਥੋਂ ਆ ਕੇ ਹਵਾਵਾਂ ਦੀ ਗਤੀ ਇਸ ਤਰ੍ਹਾਂ ਘੜੀ ਦੇ ਉਲਟ ਦਿਸ਼ਾ ਦੇ ਵਿੱਚ ਘੁੰਮੂਗੀ, ਜਿਹੜੀ ਕਿ ਉਹ ਪੰਜਾਬ ਤੱਕ ਆਉਣ ਵਾਲੇ ਦਿਨਾਂ ਦੇ ਵਿੱਚ ਪਹੁੰਚਦੀ ਹੋਈ ਨਜ਼ਰ ਆਊਗੀ। ਅਤੇ ਇਸ ਦੇ ਨਾਲ ਹੀ ਜਿਹੜੀਆਂ ਇਹ ਆਪਾਂ ਕਹਿ ਸਕਦੇ ਹਾਂ 17 ਤਰੀਕ ਤੋਂ ਬਾਅਦ ਥੋੜ੍ਹੀਆਂ ਥੋੜ੍ਹੀਆਂ ਟੁੱਟਵੇਂ ਰੂਪ ਦੇ ਵਿੱਚ ਕਾਰਵਾਈਆਂ ਨੇ ਮੀਂਹ ਦੀਆਂ, ਉਹ ਥੋੜ੍ਹੀਆਂ ਬਹੁਤ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਜੋ ਵੀ ਅਪਡੇਟ ਆਉਂਦੇ ਸਮੇਂ ਦੇ ਵਿੱਚ ਆਊਗੀ, ਅਸੀਂ ਜ਼ਰੂਰ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ। ਬਾਕੀ ਇਹੀ ਜਾਣਕਾਰੀ ਹੈ ਦੋਸਤੋ ਰਾਤ ਦੀ ਸੰਖੇਪ ਦੇ ਵਿੱਚ ਕਿ ਅੱਜ ਰਾਤ ਨੂੰ ਮੌਸਮ ਠੀਕ ਠਾਕ ਰਹੂਗਾ, ਟੁੱਟਵੇਂ ਰੂਪ ਦੇ ਵਿੱਚ ਬੱਦਲਾਂ ਦੀ ਆਵਾਜਾਈ ਬਣੀ ਰਹੂਗੀ। ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਜੋ ਬੱਦਲਾਂ ਦੀ ਆਵਾਜਾਈ ਹੈ ਪੰਜਾਬ ਦੇ ਪੂਰਬੀ ਖੇਤਰ ਅਤੇ ਕੁਝ ਪੁਆਧ ਦੇ ਖੇਤਰ ਉਹਨਾਂ ਦੇ ਵਿੱਚ ਜਾਂ ਥੋੜ੍ਹੇ ਜਿਹੇ ਮਾਝੇ ਦੇ ਖੇਤਰ ਨੇ ਜਿਨ੍ਹਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਾਂ ਦੀ ਆਵਾਜਾਈ ਹੋਊਗੀ। ਮੀਂਹ ਦੀਆਂ ਕੋਈ ਵੀ ਕਾਰਵਾਈਆਂ ਨਹੀਂ ਹੋਣਗੀਆਂ ਅਤੇ ਕੋਈ ਵੀ ਅਪਡੇਟ ਸਵੇਰ ਦੇ ਸਮੇਂ ਆਊਗੀ, ਉਹ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਜ਼ਰੂਰ ਕਰਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।